ਤਾਂ ਹਾਂ ਬਈ, ਸਾਡੇ ਕੋਲੇ ਅੱਜ ਹੈਗਾ ਇੱਕ ਛੋਟਾ ਜਿਹਾ ਟੌਪਿਕ। ਅਸੀਂ ਅੱਜ ਨਾ ਕਈ ਦਿਨਾਂ ਬਾਅਦ ਗੱਡੀ ਬਾਹਰ ਕੱਢੀ ਸੀਗੀ ਤੇ ਸੋਚਿਆ ਕਿਉਂ ਨਾ ਯਾਰ ਗੱਡੀ ਨੂੰ ਧੋਤਾ ਜਾਵੇ। ਤਾਂ ਅਸੀਂ ਲੈ ਗਏ ਕੱਸੀ ਤੇ ਧੋਣ ਨੂੰ। ਤਾਂ ਅਸੀਂ ਮੋਟਰ ਤੇ ਵੀ ਧੋ ਲੈਂਦੇ ਯਾਰ, ਪਰ ਜਿਹੜਾ ਸਵਾਦ ਕੱਸੀ ਤੇ ਆਉਣਾ ਸੀ ਨਾ, ਉਹ ਕੱਸੀ ਤੇ ਆਉਣਾ ਸੀਗਾ। ਤੇ ਕੱਸੀ ਤੇ ਅਸੀਂ ਆਪ ਵੀ ਨਹਾਉਣਾ ਸੀਗਾ ਤੇ ਨਾਲ ਅਸੀਂ ਗੱਡੀ ਨੂੰ ਵੀ ਧਵਾਇਆ। ਤੇ ਆਹ ਮਾਰੀ ਜਾਂਦੇ ਹਾਂ ਟਾਇਰਾਂ ਤੇ ਬੁਰਸ਼ ਤੇ ਆਹ ਪਾ ਤਾ ਪਾਣੀ ਤੇ ਗੱਡੀ ਧੋਈ ਜਾਂਦੇ ਹਾਂ ਫੁੱਲ। ਹੁਣ ਆਪ ਵੀ ਨਹਾਵਾਂਗੇ ਤੇ ਗੱਡੀ ਨੂੰ ਵੀ ਧੋਵਾਂਗੇ। ਤਾਂ ਦੇਖੀ ਚੱਲੋ ਤੁਸੀਂ ਕੀ ਕੀ ਹੁੰਦਾ ਆ। ਮੈਂ ਲੱਗ ਪਿਆ ਵਿੱਚ ਵੜ ਕੇ ਪਾਣੀ ਪਾਉਣ ਤੇ ਮੈਂ ਆਪ ਵੀ ਨਹਾਤਾ ਤੇ ਗੱਡੀ ਨੂੰ ਵੀ ਨਵਾਇਆ। ਗੱਡੀ ਧੋਂਦਿਆਂ ਨੂੰ ਬਹੁਤ ਨਜ਼ਾਰਾ ਆ ਰਿਹਾ ਸੀਗਾ ਤੇ ਅਸੀਂ ਆਪਦੇ ਉੱਤੇ ਹੀ ਪਾਣੀ ਠੰਡਾ ਪਾਇਆ ਤੇ ਲਿਆ ਨਜ਼ਾਰਾ। ਗਰਮੀ ਬਹੁਤ ਜ਼ਿਆਦਾ ਸੀ ਅੱਜ। ਤੇ ਆਹ ਦੇਖੋ, ਮੈਨੂੰ ਲੱਗੀ ਇੱਥੇ ਮਿੱਟੀ ਟਾਇਰਾਂ ਦੇ ਵਿੱਚ। ਮੈਂ ਕਿਹਾ ਇੱਥੇ ਪਾਣੀ ਪਾ ਕੇ ਟਾਇਰਾਂ 'ਚੋਂ ਮਿੱਟੀ ਕੱਢ ਦਿਆਂਗੇ। ਤਾਂ ਇਹ ਤੋਂ ਬਾਅਦ 'ਚ ਅਸੀਂ ਅੰਦਰੋਂ ਵੀ ਦੇਖਿਆ ਤੇ ਮੇਰੇ ਨਾ ਕੰਡਾ ਵੱਜ ਗਿਆ ਸੀ ਪੈਰ ਤੇ, ਮੈਂ ਦੇਖਣ ਲੱਗ ਪਿਆ। ਗੱਡੀ ਅਸੀਂ ਬਾਹਰੋਂ ਪਾਣੀ ਮਾਰਿਆ ਤੇ ਮੈਂ ਇਹ ਤੋਂ ਬਾਅਦ 'ਚ ਮੈਂ ਕਿਹਾ ਯਾਰ ਅੰਦਰੋਂ ਵੀ ਸਾਫ਼ ਕੀਤੀ ਜਾਵੇ। ਤਾਂ ਅੰਦਰੋਂ ਵੀ ਮੈਂ ਸਾਫ਼ ਕੀਤੀ ਬਿਲਕੁਲ ਕੱਪੜਾ ਮਾਰ ਕੇ। ਤਾਂ ਸਾਡੇ ਕੋਲ ਇਹ ਤੋਂ ਬਾਅਦ ਸਾਡਾ ਦੋਸਤ ਆ ਗਿਆ ਦੋਦਾ, ਤੇ ਦੋਦਾ ਵੀ ਖੜ੍ਹ ਕੇ ਦੇਖਣ ਲੱਗ ਪਿਆ, ਅਸੀਂ ਨਹਾਉਣ ਲੱਗ ਪਏ ਕੱਸੀ ਦੇ ਵਿੱਚ। ਤੇ ਬਾਅਦ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਇੰਜੋਏ ਕੀਤਾ, ਪਾਣੀ ਦੇ ਵਿੱਚ ਨਹਾਤੇ। ਤਾਂ ਅਸੀਂ ਕੀ ਨਾਂ ਲੈਂਦੇ ਕਿ ਗੱਡੀ ਫੁੱਲ ਧੋ ਲਈ ਸੀਗੀ, ਫਿਰ ਅਸੀਂ ਆਪ ਨਹਾ ਕੇ ਇਹ ਤੋਂ ਬਾਅਦ 'ਚ ਬਾਹਰ ਨਿਕਲੇ ਤੇ ਗੱਡੀ ਨੂੰ ਵੀ ਕੀਤਾ ਸਟਾਰਟ ਤੇ ਫਿਰ ਅਸੀਂ ਨਿਕਲੇ ਇੱਥੋਂ। ਤਾਂ ਸੀਗਾ ਸਾਡਾ ਨਿੱਕਾ ਜਿਹਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।